ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪਹਿਲਾ ਘਰ ਕਹਿਲਾ Padi, ika uangka, satnam, kerta, perkak, nerfa, akal, murat, ajuni, sepam, ਗੁਰ ਪ੍ਰਸਾਦਿ ਜੀਉ ਦਰਤ ਹੈ ਆਪਣਾ ਕੈਸੇ ਹੋ ਕਰੀ ੁਕਾਰ ਦੁਖ ਵਿਸਾਰਣ ਸਿਵਿਆ ਸਦਾ ਸਦਾ ਦਾਤਾ ਯੋ ਦਰਤ ਹੈ ਆਪਣਾ ਕੈਸੂ ਕਰੇ ਪੁਕਾਰ ਦੁਖ ਵਿਸਾਰਣ ਸੇਵਿਆ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾ ਦਾ ਸਦਾ ਦਾਤਾ ਰਹਾਉ ਆਨੰਦਿਨ ਸਾਹਿਬ ਸੇਵੀਐ ਅੰਤ ਚੜਾਏ ਸੋਇ ਸੁਣ ਸੁਣ ਮੇਰੀ ਕਾਮਣੀ ਆਰਕ ਤਾਰਾ ਹੋਇ ਗੁਰ ਬਾਣ ਜਾਉ ਰਹਾਉ ਸਾਰਵੰਸਾਚਾ ਇੱਕ ਹੈ ਦੂਜਾ ਨਹੀਂ ਕੋਏ ਤਾ ਕੀ ਸੇਵਾ ਸੁ ਕਰੇ ਜਾ ਕਾ ਨਦਰ ਕਰੇ ਆਜ ਪਿਆਰੇ ਕੇਵ ਰਹਾ ਸਾਵੜਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ ਦੂਜਾ ਨਹੀਂ ਕੋਏ ਸਾ ਅਗੈ ਪਿਆਰੀ ਜਾਏ ਕਹਾ ਰਹਾ ਸੇ ਸਾਹਿਬ ਆਪਣਾ ਅਵਰ ਨ ਜਾ ਚੋਂ ਕੋਈ ਨਾਨਕ ਦਾ ਕਾ ਦਾਸ ਹੈ ਚੁਖ ਚੁਖ ਹੋਏ ਸਾਹਿਬ ਤੇਰੇ ਨਾਮ ਰਟਾ ਬਿੰਦ ਬਿੰਦ ਚੁਖ ਚੁਖ ਹੋਏ ਸੇਵੀ ਸਾਹਿਬ ਆਪਣਾ ਅਵਰਨ ਜਾਚੋਂ ਕੋਏ ਕਤਾ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ ਸਾਹਿਬ ਤੇਰੇ ਨਾਮ ਵਿਟਾ ਬਿੰਦ ਬਿੰਦ ਚੁੱਕ ਚੁੱਕ ਹੋ